ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਮਿੱਤਰੋ, ਅੱਜ ਨਾ ਤੁਹਾਨੂੰ ਪੂਰੀਆਂ ਟੌਪ ਦੀਆਂ ਕੱਟੀਆਂ ਦਿਖਾਉਣੀਆਂ ਆਪਾਂ, ਖੀਰੀਆਂ ਖੀਰੀਆਂ ਕੱਟੀਆਂ ਵਿਖਾਉਣੀਆਂ ਤੇ 7 ਤੋਂ 8 ਨਗ ਆ ਬਾਈ ਕੋਲੇ। ਇੱਕ ਹੈਗੀ ਹੈ ਵਿੱਚ ਬੂਰੀ ਕੱਟੀ, ਬਹੁਤ ਚੰਗੀ ਹੈ, ਸ਼ਕੀਨ ਕੱਟੀ ਨਿੱਕੀ। ਤੇ ਬਾਕੀ ਆਪਾਂ ਬਾਈ ਰਾਮ ਕੋਲੇ ਪਹੁੰਚੇ ਆ, ਸਾਰੇ ਐਡਰੈਸ ਕਨਫਰਮ ਕਰਦੇ ਆ, ਕੱਟੀਆਂ ਦਾ ਰੇਟ ਵੀਡੀਓ 'ਚ ਵਿੱਚ ਕਰਾਵਾਂਗੇ ਤੇ ਸਾਰੀ ਜਾਣਕਾਰੀ ਆਪਾਂ ਲੈਂਦੇ ਆ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਪਣਾ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਦੇ ਹਾਂ ਆਪਾਂ ਸ਼ੁਰੂ ਤੇ ਬਾਈ ਰਾਮ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ, ਸਾਰੀ ਡਿਟੇਲ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ। ਬਣੇ ਰਹੋ ਆਪਣੀ ਵੀਡੀਓ ਦੇ ਨਾਲ ਐਂਡ ਤੱਕ, ਜ਼ਰੂਰ ਸਾਰੀ ਵੀਡੀਓ ਦੇਖਿਆ ਕਰੋ ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਬਹੁਤ ਸੋਹਣੀਆਂ ਕੱਟੀਆਂ ਤੇ ਲੈਣੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਠੀਕ ਠਾਕ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰ ਦੀਂ ਕਰਾਂ ਦੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਮੋਬਾਈਲ ਨੰਬਰ 9872531897 ਬਾਈ।
ਠੀਕ ਹੈ ਜੀ। ਤੇ ਪਿੰਡ ਇਹ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ, ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਰਾਮ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਇਹਦੇ ਪਿੰਡ ਦੇ ਨੇੜੇ ਰਹਿ ਗਿਆ ਪਿੰਡ ਭਗਤਾ ਭਾਈ ਕਾ, ਇੱਕ ਪਾਸੇ ਘਣੀਆਂ ਰਹਿ ਗਿਆ, ਨੇੜੇ ਬਾਜਾਖਾਨਾ। ਤੇ ਬਾਕੀ ਸਾਰੇ ਭਰਾ ਜਾਣਦੇ ਹੀ ਆ ਵੀਰ ਨੂੰ, ਪੁਰਾਣਾ ਕੰਮ ਆ ਵਧੀਆ ਕੱਟੀਆਂ ਦਾ, ਚੰਗੀਆਂ ਸ਼ੌਕੀਨ ਕੱਟੀਆਂ ਵੀਰ ਕੋਲੇ ਆਉਂਦੀਆਂ। ਤੇ ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕੁੱਲ 8 ਨਗ ਦਿਖਾਵਾਂਗੇ।
ਸੱਤ ਬਾਈ, ਸੱਤ ਸੱਤ ਸੱਤ।
8 ਨਗ, 7 ਨਗ।
ਹਾਂ ਸੱਤ।
ਤੇ ਫਿਰ ਪਹਿਲੇ ਨੰਬਰ ਤੋਂ ਇਧਰੋਂ ਕਰ ਲਾ ਸ਼ੁਰੂ ਰਾਮ। ਤੇ ਕੀ ਡਿਟੇਲ ਹੈ ਇਹਦੀ, ਕਿੰਨੀ ਉਮਰ ਆ?
ਇਹ ਬਾਈ ਬਾਈ 22-23 ਮਹੀਨੇ ਦੀ ਕੱਟੀ ਹੈ ਬਾਈ।
22-23 ਮਹੀਨੇ ਉਮਰ ਆ, ਖੀਰੀ ਹੋਊ ਫਿਰ ਤਾਂ, ਖੀਰੀ ਹੈ ਤੇ ਥਣ ਚਾਰ ਹੀ ਹੈ, ਵਾਧੂ ਫੋੜ ਛਾਂਗ ਹੈ ਨਹੀਂ।
ਹਾਂ, ਖੀਰੀ ਖੀਰੀਆਂ ਬਾਈ। ਹਾਂਜੀ ਹਾਂਜੀ ਬਾਈ। ਚਾਰ ਬਾਈ, ਚਾਰ। ਹਾਂ, ਦਿਖਾ ਦੇ।
ਤੇ ਲਿਆ ਕਰਾਂ ਦੀ ਨੂੰ ਬਾਹਰ ਕਢਾ ਕੇ ਗੇੜਾ।
ਸਿੰਗੀ ਸਿੰਗੀ ਸੁੰਗੀ ਦਿਖਾ ਦੇ ਬਾਈ, ਦਿਖਾ।
ਤੇ 22 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਕੱਟੀ ਦੀ। ਤੇ ਪਹਿਲਾਂ ਤਾਂ ਸਿੰਗ ਦੇਖੋ, ਬਿਲਕੁਲ ਨਾ ਛੋਟਾ ਸਿੰਗ ਆ ਤੇ ਨਾਲੋਂ ਹੀ ਮੋੜੀ ਜਾਂਦੀ ਆ ਕਰਮਾਂ ਵਾਲੀ। ਤੇ ਪਿੱਠ ਪੁੜੇ ਦੀ ਬਣਾਵਟ ਦੇਖੋ ਕੱਟੀ ਦੀ, ਬਹੁਤ ਸੋਹਣੇ ਪਿੱਠ ਪੁੜੇ ਦੀ ਬਣਾਵਟ ਆ, ਐ ਖੁੱਲੇ ਹੱਡ ਪੈਰਾਂ ਦੀ ਕੱਟੀ ਹੈ, ਹੈਨਾ।
ਕੱਢ ਕੁੱਢ ਦਿਖਾ ਦੇ ਬਾਈ ਪੂਰੀ ਟਕਾ ਕੇ, ਵੇਲ ਬੂਲ ਬਹੁਤ ਲੰਮੀ। ਹਾਂਜੀ ਹਾਂ ਬਾਈ, ਜਮਾ ਨਾਲੋਂ ਦੇ।
ਤੇ ਜਿਹੜੇ ਭਰਾ ਨੇ ਮੰਨ ਕੇ ਚਲੋ ਘਰੇ ਰੱਖਣੀਆਂ ਕਿ ਇੱਕ ਦੋ, ਇੱਕ ਲੈਣੀ ਆ ਜਾਂ ਦੋ ਲੈਣੀਆਂ ਕੱਟੀਆਂ, ਤੇ ਬਾਈ ਕੋਲੇ ਚੰਗੀਆਂ ਸ਼ੌਕੀਨ ਕੱਟੀਆਂ।
ਹਾਂਜੀ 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 ਹਾਂਜੀ।
ਪਹਿਲੇ ਨੰਬਰ ਤੇ ਆਪਾਂ ਇਹ ਕੱਟੀ ਦਿਖਾਈ ਆ, ਉਮਰ ਆ ਗਈ ਇਹਦੀ 22 ਮਹੀਨੇ।
ਹਾਂ, 22-23 ਮਹੀਨੇ ਬਾਈ।
ਤੇ 22-23 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ ਤੇ ਦੰਦੋਂ ਹੈਗੀ ਖੀਰੀ। ਤੇ ਜਿਹੜੀ ਜਾਣਕਾਰੀ ਸੱਜਣੋਂ ਦਿੱਤੀ ਜਾਂਦੀ ਹੁੰਦੀ ਹੈ ਨਾ ਪਸ਼ੂਆਂ ਦੀ, ਇਹ ਮਾਲਕ ਦੇ ਦੁਆਰਾ ਦੱਸੀ ਗਈ ਹੀ ਦਿੱਤੀ ਜਾਂਦੀ ਹੈ।
ਤੇ ਆਪਾਂ ਕੋਈ ਵਾਧੂ ਆਪਦੇ ਕੋਲੋਂ ਕੋਈ ਉਹ ਨਹੀਂ ਕਹਿਣਾ, ਜਿੰਨੀ ਉਮਰ ਆ ਤੇ ਜਿਹੜਾ ਬਾਇਓ ਡਾਟਾ ਉਹ ਸਾਰਾ ਬਾਈ ਆਪ ਕਨਫਰਮ ਕਰਦਾ।
ਬਾਕੀ ਇਹ ਥਣ ਵੀ ਦਿਖਾ ਦੇ ਬਈ, ਲੈ ਥਣ ਦਿਖਾ ਦੇ, ਝੋਲ ਹੋਈ ਹੈ ਬਾਈ ਪੂਰੀ ਦਾ।
ਹਾਂ, ਥਣ ਦਿਖਾ ਦੇ ਕਰਾਂ ਦੀ ਤੇ ਚਾਰ ਹੀ ਥਣ ਆ ਗਏ ਤੇ ਝੋਲੀ ਝਾਲੀ ਤਾਂ ਥੱਲੇ ਗੱਭਣ ਵਾਲੀ ਹੈ ਹਨਾ।
ਹਾਂਜੀ ਹਾਂਜੀ ਬਾਈ।
ਬਾਕੀ ਐਂ ਜਮਾਂ ਕਾਲੀ ਪਈ ਹੈ ਜਾਮਣ ਵਰਗੀ।
ਹਾਂ, ਸਿੰਗੀ ਸੁੰਗੀ ਨਾਲੋਂ ਹੀ ਮੁੜੀ ਹੋਈ ਹੈ ਬਾਈ।
ਹਾਂ, ਸਿੰਗ ਸੁੰਗ ਬਿਲਕੁਲ ਨੇੜੇ ਸਿੰਗ ਮੋੜੀ ਜਾਂਦੀ ਹੈ ਤੇ ਚੰਗੀ ਸ਼ਕੀਨ ਕੱਟੀ ਆ, ਵੇਲ ਵੂਲ ਵੀ ਚੰਗੀ ਹੈ ਹਨਾ।
ਹਾਂ, ਹਾਂਜੀ ਹਾਂਜੀ।
ਤੇ ਰਾਮ ਫਿਰ ਇਹਦੀ ਡਿਮਾਂਡ ਵੀਰੇ?
ਡਿਮਾਂਡ ਬਾਈ ਇਹ ਕਿਉਂਕਿ 40 ਵੀ ਲੋਕ ਕਰੀ ਜਾਂਦੇ ਆ ਯਾਰ, ਆਪਾਂ ਬਸ 37 ਚ ਉਹਦਾ ਮਾਨਤਾਨ ਕਰ ਦਿਆਂਗੇ।
37,000 ਚੋਂ ਮਾਨਤਾਨ ਹੋ ਜੂ ਹੈ।
ਹਾਂਜੀ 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 ਬਾਈ।
ਤੇ ਲਓ ਵੀ ਸੱਜਣੋ, 37,000 ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ। ਚੰਗੀ ਸ਼ਕੀਨ ਕੱਟੀ ਆ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਹੈ ਤੇ ਮਗਰੋਂ ਪਿੱਠ ਪੁੱਠ ਨਾ ਪੁੜੇ ਦੀ ਚੰਗੀ ਬਣਾਵਟ ਆ ਗਈ, ਖੁੱਲੇ ਹੱਡ ਪੈਰਾਂ ਦੀ ਕੱਟੀ ਹੈਗੀ ਪਹਿਲੇ ਨੰਬਰ ਵਾਲੀ।
ਹਾਂਜੀ ਹਾਂਜੀ।
ਤੇ 2 ਨੰਬਰ ਤੇ ਜਿਹੜੀ ਕੱਟੀ ਹੈ ਇਹਦੀ ਕਿੰਨੀ ਉਮਰ ਆ ਬਾਈ?
ਇਹ ਬਾਈ ਹੈਗੀ 21 22 ਕੁ ਮਹੀਨਿਆਂ ਦੀ ਹੈ।
ਇਹ ਵੀ 21-22 ਮਹੀਨਿਆਂ ਦੀ ਉਮਰ ਹੈ।
ਹਾਂ ਹਾਂ, ਹਾਂਜੀ ਬਾਈ, ਹਾਂਜੀ।
ਇਹ ਤਾਂ ਜੈਡ ਬਲੈਕ ਆ ਗਈ।
ਜੈਡ ਬਲੈਕ ਆ ਬਾਈ ਜਮਾ, ਬਸ ਊਂ ਮਾੜੀ ਜੀ ਹਲਕੀ ਹੈ, ਬੇਲ ਬੂਲ ਬਹੁਤ ਆ ਬਾਈ।
ਹਾਂ, ਇੱਕ ਵਾਲ ਵੀ ਨਹੀਂ। ਹਾਂ, ਥੋੜੀ ਜਿਹੀ ਸੰਭਾਈ ਦੀ ਲੋੜ ਆ।
ਹਾਂਜੀ ਹਾਂਜੀ ਬਾਈ।
ਤੇ ਕੱਟੀ ਊਂ ਵੈਸੇ ਬਰੀਕੀਆਂ ਚੰਗੀਆਂ, ਕਿਉਂਕਿ ਸਿੰਗ ਸੁੰਗ ਵੀ ਸੋਹਣਾ ਆ ਗਿਆ ਤੇ
ਹਾਂਜੀ ਹਾਂਜੀ। ਹਾਂਜੀ ਬਾਈ। ਕੱਦ ਕਾਠ ਚੰਗਾ ਬਾਈ।
ਹਾਂ ਸੋਹਣਾ ਕੱਦ ਕਾਠ ਆ ਗਿਆ, ਵੇਲ ਵੂਲ ਵੀ ਚੰਗੀ ਆ।
ਹਾਂਜੀ ਹਾਂਜੀ, ਹਾਂ।
ਇੱਕ ਮਿੰਟ ਰੋਕੀ ਕਰਾਂ ਦੀ, ਦੇਖੋ ਜੀ, ਸਿੰਗ ਸੁੰਗ ਵੀ ਸੋਹਣਾ ਤੇ ਵੇਲ ਵੂਲ ਵੀ ਚੰਗੀ ਆ।
ਹਾਂਜੀ ਹਾਂਜੀ, ਲੈ। ਹਾਂ ਹਾਂ, ਕੋਈ ਬਾਹਲਾ ਵੀ ਨਹੀਂ ਕੋਈ, ਬਸ 10-20 ਦਿਨ ਚੰਗੀ ਸਮਾਈ ਹੋ ਜੇ ਬਾਈ, ਸੈੱਟ ਹੋ ਜੂ।
ਥੋੜੀ ਜਿਹੀ ਹਲਕੀ ਹੈਗੀ, ਵਜਨ ਘੱਟ ਆ। ਹਾਂ, ਬਸ ਇੱਕ ਗੱਟਾ, ਇੱਕ ਗੱਟਾ, ਦੋ ਗੱਟੇ ਇਹਨੇ ਫੀਡ ਦੇ ਖਾ ਲਏ ਤੇ ਕਰਮ ਵਾਲੀ ਨੇ ਸੀਮਨ ਦੇ ਬਿਲਕੁਲ ਕਾਬਲ ਹੀ ਹੈ ਹਨਾ।
ਹਾਂ, ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਤਕਰੀਬਨ ਸਾਰੀਆਂ ਕੱਟੀਆਂ ਹੀ ਮੰਨ ਕੇ ਚੱਲੋ 2-2 3-3 4-4 ਮਹੀਨੇ ਸਾਂਭ ਕੇ ਤੇ ਚੰਗੀ ਮੰਨ ਕੇ ਚੱਲੋ ਸੇਵਾ ਦੇ ਕੇਅਰ ਦੇ ਨਾਲ ਟੀਕਾ ਲੈ ਲੈਣਾ ਇਹਨੇ ਵੀ।
ਹਾਂਜੀ
ਬਸ ਥੋੜੀ ਸੰਭਾਈ ਦੀ ਲੋੜ ਆ, ਜਿਹੜਾ ਭਰਾ ਲਿਜਾਊਗਾ ਇਹਨੂੰ ਤੇ ਚੰਗੀ ਇਹਦੀ ਕੇਅਰ ਕਰੀ ਤੇ ਚੰਗੀ ਝੋਟੀ ਤਿਆਰ ਹੋ ਜਾਊਗੀ।
ਹਾਂਜੀ ਹਾਂਜੀ। ਹਾਂਜੀ ਬਾਈ।
ਅੱਜ ਕੱਲ੍ਹ ਕਿਉਂਕਿ ਮੰਨ ਕੇ ਚੱਲੋ ਵੀ ਮਹਿੰਗਾਈ ਦਾ ਟਾਈਮ ਆ ਤੇ ਪਸ਼ੂ ਚੰਗੀ ਕੀਮਤ ਵਾਲਾ, ਚੰਗਾ ਪਸ਼ੂ ਚੰਗੀ ਕੀਮਤ ਤੇ ਵਿਕਦਾ।
ਬਾਕੀ ਇਹ ਦਿਖਾ ਦੇ ਬਾਈ, ਪੂਛ ਵੀ ਜਮਾ ਜੈਡ ਬਲੈਕ ਆ, ਕੋਈ ਕਹਿਣ ਦੀ ਗੱਲ ਨਹੀਂ। ਆ ਲੈ ਲੈ, ਕੋਈ ਬਾਤ ਨਹੀਂ।
ਹਾਂ, ਜੈਡ ਬਲੈਕ ਆ ਗਈ। ਤੇ ਰਾਮ ਇਹਦੀ ਫਿਰ ਡਿਮਾਂਡ ਕੀ ਕਰਦੇ ਹੋ?
ਇਹਦੀ ਬਾਈ ਮੈਂ 32,000 ਚ ਮਾਨਤਾਨ ਕਰਦੇ।
32,000 ਚ ਮਾਨਤਾਨ।
ਹਾਂਜੀ ਹਾਂਜੀ ਬਾਈ।
ਠੀਕ ਆ, 2 ਨੰਬਰ ਵਾਲੀ ਦਾ 32,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ। ਤੇ ਹੁਣ ਆ ਗਈ 3 ਨੰਬਰ ਤੇ ਕੱਟੀ, ਇਹ ਵੀ 1.75 ਸਾਲ ਦੀ ਹੈਗੀ ਹੈ।
ਹਾਂਜੀ ਬਾਈ। ਹਾਂ, ਇਹ 1.75 ਸਾਲ ਦੀ ਹੈ ਬਾਈ। ਹਾਂਜੀ ਹਾਂਜੀ ਬਾਈ।
ਲਓ ਵੀ ਸੱਜਣੋ, ਕੱਟੀ ਇਹ ਵੀ ਛੋਟੀ ਉਮਰ ਦੀ ਕੱਟੀ ਹੈ ਤੇ ਸਰੀਰ ਦੀ ਜਿਹੜੀ ਬਣਤਰ ਆ ਚੰਗੀ ਆ।
ਹਾਂਜੀ ਹਾਂਜੀ, ਹਾਂ, ਉਹ ਨਿੱਗਰ ਆ ਬਾਈ ਪੂਰੀ।
ਹਾਂ, ਪਿੱਠ ਪੁੜੇ ਦੀ ਬਣਾਵਟ ਦੇਖੋ, ਲਓ ਜੀ, ਚੰਗੀ ਨਿੱਗਰ ਨਰੋਈ ਹੈ, ਐਂ ਸੰਭੀ ਵੀ ਹੈ ਹਨਾ।
ਹਾਂ, ਨਿੱਗਰ ਨਰੋਈ ਪੂਰੀ ਹੈ। ਹਾਂਜੀ ਹਾਂਜੀ। ਹਾਂ ਹਾਂ ਬਾਈ, ਝੋਲੀ ਝੂਲੀ ਦਿਖਾ ਦੇ ਬਾਈ, ਝੋਲੀ ਬਹੁਤ ਵਧੀਆ ਦੀ।
ਤੇ ਹਾਂ, ਇੱਕ ਮਿੰਟ, ਕੱਟੀ ਦੀ ਨੇ ਖੜਨੀ ਖੁੜਨੀ, ਚੰਗਾ ਨਖਰਾ ਕੱਟੀ 'ਚ ਵੀ।
ਹਾਂ, ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਰੋਕੀ ਮਾੜੀ, ਝੋਲੀ ਮਰਾ ਦਗੇ ਨਿਗਾ ਮਾੜੀ,
ਲੈ ਲੈ ਬਾਈ, ਵਿਖਾ ਦੇ ਕੈਮਰੇ ਤੋਂ ਥੋੜਾ ਜਿਹਾ ਉਹ ਕਰਦੇ, ਚਲੋ ਉੱਥੇ ਵਿਖਾ ਦਿੰਦੇ ਬਾਈ, ਉੱਥੇ ਵਿਖਾ ਦਿੰਦੇ।
ਉੱਥੇ ਬੰਨੀ, ਉੱਥੇ ਬੰਨ ਕੇ ਵਿਖਾ ਦਾਂਗੇ। ਹਾਂ, ਕਿਉਂਕਿ ਥੋੜਾ ਪਸ਼ੂ ਡਰਦਾ ਨਵੇਂ ਬੰਦੇ ਕੈਮਰੇ ਤੋਂ।
ਹੜ
ਤੇ ਇਹ ਆ ਗਈ ਕੱਟੀ 3 ਨੰਬਰ ਤੇ, ਚੰਗੀ ਸ਼ਕੀਨ ਕੱਟੀ ਆ ਤੇ ਚੰਗਾ ਵਜਨ ਵਜੂਦ ਆ, ਕੋਈ ਐ ਨਹੀਂ ਕੋਈ ਹਲਕੀ ਆ, ਇਹ ਚੰਗੀ ਸੰਭੀ ਵੀ ਹੈ ਨਾ।
ਹਾਂਜੀ ਬਾਈ। ਹਾਂਜੀ ਹਾਂਜੀ, ਪੂਰੀ ਰਾਜੀ। ਹਾਂਜੀ ਹਾਂਜੀ ਬਾਈ, ਲੈ ਵਿਖਾ ਦੇ ਬਾਈ, ਝੋਲੀ ਵਿਖਾ ਦੇ ਲੈ।
ਪੂਰੇ ਝੋਲ ਬਈ ਹੈ ਬਾਈ ਪੂਰੀ।
ਝੋਲੀ ਮਾਰੋ ਨਿਗਾਹ, ਐ ਚਾਰ ਹੀ ਥਣ ਹੈਗੇ ਤੇ ਸੋਹਣਾ ਵਲ ਵੁਲ ਚੰਗੇ ਐ।
ਹਾਂ
ਥਣ ਝੋਲੀ ਦੀ ਓਕੇ ਦੀ ਰਿਪੋਰਟ ਹੈ, ਹੈਨਾ?
ਹਾਂਜੀ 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 ਬਾਈ।
ਦੰਦੋਂ ਵੀ ਖੀਰੀ ਹੈ ਤੇ ਥਣ ਵੀ ਚਾਰ ਹੀ ਆ ਗਈ।
ਹਾਂਜੀ ਹਾਂ।
ਤੇ ਇਹਦੀ ਕੀ ਡਿਮਾਂਡ ਆ ਫਿਰ ਬਾਈ?
ਇਹਦੇ ਬਾਈ 31,000 ਚ ਮਾਨਤਾਨ ਕਰ ਦਿਆਂਗੇ।
31 ਚੋਂ?
ਹਾਂਜੀ ਹਾਂਜੀ
3 ਨੰਬਰ ਵਾਲੀ ਦਾ 31,000 ਦੇ ਵਿੱਚੋਂ ਮਾਨਤਾਨ ਹੋ ਜੂ। ਚੰਗੇ ਸਰੀਰ ਦੀ ਬਣਤਰ ਹੈ, ਚੰਗੀ ਪਿੱਠ ਪੁੜੇ ਦੀ ਬਣਾਵਟ ਹੈ, ਬਹੁਤ ਸੋਹਣੀ ਝੋਟੀ ਤਿਆਰ ਹੋ ਜੂ ਇਹ।
ਹਾਂਜੀ ਹਾਂਜੀ ਆ ਗਈ ਬਾਈ 1.5 ਕੁ ਸਾਲ ਦੀ।
ਤੇ ਇਦੋਂ ਅੱਗੇ ਆ ਗਈ 4 ਨੰਬਰ ਤੇ, ਹੈਨਾ?
ਹਾਂਜੀ ਹਾਂ, 1.5 ਕੁ ਸਾਲ ਦੀ ਬਾਈ।
1.5 ਸਾਲ ਇਹਦੀ ਉਮਰ ਆ ਗਈ ਤੇ ਸਿੰਗ ਸੁੰਗ ਦੇਖੋ ਜੀ, ਬਿਲਕੁਲ ਛੋਟਾ ਸਿੰਗ ਆ ਤੇ ਵੇਲ ਵੂਲ ਵੀ ਚੰਗੀ ਇਹਦੀ।
ਹਾਂਜੀ ਹਾਂਜੀ
ਇਹ ਆ ਗਈ ਕੱਟੀ 4 ਨੰਬਰ ਤੇ।
ਹਾਂਜੀ ਹਾਂਜੀ
ਲੈ ਵੀ ਤੋਰਾ ਤਾਰਾ ਤਾਂ ਇੱਕ ਨੰਬਰ ਆ ਬਿਲਕੁਲ ਐ, ਤੇ ਥਣ ਝੋਲੀ ਦੀ ਵੀ ਪੂਰੀ ਬਹੁਤ ਸੋਹਣੀ ਹੈ।
ਹਾਂਜੀ ਬਾਈ।
ਲਓ ਵੀ ਚੰਗਾ ਵਜਨ ਵਜੂਦ ਆ ਗਿਆ ਤੇ ਬਿਲਕੁਲ ਛੋਟਾ ਸਿੰਗ ਆ ਗਿਆ, ਨਾਲ ਹੀ ਮੁੜੀ ਜਾਂਦੀ ਆ। ਉਮਰ ਇਹਦੀ ਆ ਗਈ 1.5 ਸਾਲ ਬਾਈ ਕਹਿੰਦਾ, ਤੇ ਚਾਰ ਹੀ ਥਣ ਆ।
ਹਾਂਜੀ ਹਾਂਜੀ
ਦੇਖੋ ਵੀ ਥਣ ਥੁਣ ਤਾਂ ਸੋਹਣਾ ਥਣ ਆ।
ਥਣ ਸਾਰਿਆਂ ਦੇ ਬਈ ਚਾਰ ਚਾਰ ਆ, ਕਿਸੇ ਦੇ ਕੋਈ ਵਾਧੂ ਫੋੜਦਾ ਨਹੀਂ।
ਹਾਂ, ਪੂਰੇ ਥਣ ਝੋਲੀ ਤਾਂ ਇਹਦੀ ਵੀ ਗੱਭਣ ਵਾਲੀ ਆ।
ਹਾਂ, ਸਾਰਿਆਂ ਦੇ ਝੋਲਦੇ ਹੀ।
ਇਹਦੀ ਕੀ ਡਿਮਾਂਡ ਰਹੂ ਫਿਰ ਬਾਈ?
ਇਹਦਾ 29 ਚ ਮਾਨਤਾਨ ਕਰ ਦਿਆਂਗੇ ਬਈ।
29 ਚੋਂ?
ਹਾਂਜੀ, 29,000।
ਲਓ ਵੀ ਸੱਜਣੋ, 4 ਨੰਬਰ ਵਾਲੀ ਕੱਟੀ ਦਾ 29,000 ਰੁਪਏ ਦੇ ਵਿੱਚ ਡਿਮਾਂਡ ਉਹ ਹੋ ਜੂਗੀ, ਮਾਨਤਾਨ ਹੋ ਜੂਗਾ। ਇਦੋਂ ਅੱਗੇ ਆ ਗਈ 5 ਨੰਬਰ ਵਾਲੀ ਕੱਟੀ।
5 ਨੰਬਰ ਬਈ, 5 ਨੰਬਰ ਬਈ। ਇਹ ਵੀ ਬਾਈ 17 18 ਮਹੀਨੇ ਦੀ ਹੈ।
ਕੱਟੀ ਇਹ ਵੀ ਸਾਰੀਆਂ ਕੱਟੀਆਂ ਦੇ ਵਿੱਚੋਂ ਆਲੇ ਕੱਟੀ ਹੈ।
ਹਾਂਜੀ
ਮੱਥੇ ਤੇ ਫੁੱਲ ਤਾਂ ਥੋੜੇ ਚਾਰ ਕੁ ਵਾਲ ਚਿੱਟੇ ਦਾ ਜ਼ਰੂਰ ਹੈ, ਪਰ ਕੱਟੀ ਦਾ ਢਾਂਚਾ ਜਿਹੜਾ ਬਹੁਤ ਚੰਗਾ।
ਹਾਂਜੀ ਹਾਂਜੀ।
ਛੋਟਾ ਸਿੰਗ ਆ ਗਿਆ ਤੇ ਪਿੱਠ ਪੁੜੇ ਦੀ ਬਣਾਵਟ ਦੇਖੋ।
ਹੂੰ। ਇਹ 17 ਕੁ ਮਹੀਨੇ ਦੀ ਹੈ ਬਾਈ ਇਹਦੀ ਉਮਰ।
17 ਮਹੀਨੇ, 17 ਮਹੀਨੇ ਬਾਈ ਕਹਿੰਦਾ ਵੀ ਉਮਰ ਹੈ ਤੇ ਚੰਗੀ ਕੱਟੀ ਸੰਭੀ ਵੀ ਹੈ ਜਿਹੜੇ ਭਰਾ ਕੋਲੋਂ ਆਈ ਹੈ।
ਹਾਂ, 17 ਹੀ ਦੱਸਿਆ ਬਾਈ। ਹਾਂਜੀ।
ਲਓ ਵੀ ਗ੍ਰੇਡਰ ਚ ਪੈਂਦੀ ਹੈ ਤੇ ਚੰਗੀ ਕੱਟੀ ਨਿੱਗਰ ਨਰੋਈ ਹੈ, ਚੰਗੇ ਵਜਨ ਵਾਲੀ ਹੈ ਤੇ ਥੱਲੋਂ ਥਣ ਝੋਲੀ ਦੀ ਤੋਰਾ ਤਾਰਾ ਇੱਕ ਨੰਬਰ ਆ ਗਿਆ।
ਝੋਲੀ ਝੋਲੀ ਦਿਖਾ ਦੇ ਬਾਈ ਇਹਦੀ ਵੀ।
ਇਹਦੀ ਕੀ ਡਿਮਾਂਡ ਰਹੂ ਬਾਈ?
ਬਾਈ ਇਹਦਾ ਬਸ 28 ਚ ਮਾਨਤਾਨ ਕਰ ਦਿਆਂਗੇ।
ਇਹਦਾ 28 ਚੋਂ ਮਾਨਤਾਨ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਸੱਜਣੋ, ਇਹਦਾ 28 ਚੋਂ ਮਾਨਤਾਨ ਹੋ ਜਾਊਗਾ 5 ਨੰਬਰ ਵਾਲੀ ਦਾ। ਇਦੋਂ ਅੱਗੇ 6 ਨੰਬਰ ਤੇ ਆ ਗਈ ਬੂਰੀ ਕੱਟੀ।
6 ਨੰਬਰ ਆ ਗਈ ਬਾਈ ਬੂਰੀ। ਹਾਂਜੀ ਹਾਂਜੀ। ਇਹ ਬਸ ਸਵਾ ਕੁ ਸਾਲ ਦੀ ਕੱਟੀ ਹੈ ਬਾਈ।
ਸਵਾ ਸਾਲ ਦੀ ਕੱਟੀ, ਠੀਕ ਹੈ।
ਹਾਂਜੀ ਹਾਂ, ਬਸ 15 ਮਹੀਨੇ ਦੀ। ਹਾਂਜੀ
ਲਓ ਵੀ ਸਿੰਗ ਇਹ ਵੀ ਬਿਲਕੁਲ ਨੇੜੇ ਨਾਲ ਹੀ ਮੋੜਦੀ ਜਾਂਦੀ ਹੈ ਤੇ ਸਵਾ ਕੁ ਸਾਲ ਇਹਦੀ ਉਮਰ ਆ ਗਈ।
ਹਾਂਜੀ ਹਾਂਜੀ ਬਾਈ। ਹਾਂਜੀ, ਝੋਲੀ ਝੋਲੀ ਦਿਖਾ ਦੇ ਬਾਈ, ਝੋਲੀ ਅਸੀਂ ਬਹੁਤ
ਬਾਈ ਕਹਿੰਦਾ ਲੈ ਚੱਲ ਕਿੰਨਾ ਦੀ ਬਾਹਰ ਕੱਢ ਲਾ। ਲਓ ਵੀ ਸੱਜਣੋ, ਸਵਾ ਸਾਲ ਦੀ ਕੱਟੀ ਹੈ ਇਹ ਤੇ ਸਿੰਗ ਸੁੰਗ ਬਿਲਕੁਲ ਨੇੜੇ ਮੋੜੀ ਜਾਂਦੀ ਹੈ, ਛੋਟਾ ਸਿੰਗ ਹੈ ਤੇ ਥਣ ਝੋਲੀ ਦੀ ਵੀ ਓਕੇ ਆ। ਤੇ ਤੋਰਾ ਤਾਰਾ ਕਰੋ ਚੈੱਕ।
ਪੂਰਾ ਵਧੀਆ ਤੋਰੇ ਤੋਰੇ ਦੀ ਓਕੇ ਆ ਜਮਾ, ਚਾਰ ਹੀ ਥਾਂ ਨੇ।
ਬੂਰੀ ਆ ਗਈ, ਜਿਹੜੇ ਭਰਾ ਨੂੰ ਬੂਰੀ ਦਾ ਸ਼ੌਂਕ ਹੈ ਤੇ ਬੂਰੀ ਕੱਟੀ ਤੁਹਾਨੂੰ ਮਿਲ ਜੂਗੀ।
ਹਾਂਜੀ ਬਾਈ।
ਇਹਦੀ ਕੀ ਡਿਮਾਂਡ ਰਹੂ ਬਾਈ?
ਬਾਈ ਇਹਦਾ ਬਸ 26 ਚੋਂ ਮਾਨਤਾਨ ਕਰ ਦਾਂਗੇ।
26 ਚੋਂ?
ਹਾਂਜੀ ਹਾਂਜੀ
ਲਓ ਵੀ ਸੱਜਣੋ, 26,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਵੀ ਬੂਰੀ ਦਾ ਮਾਨਤਾਨ ਕਰ ਦਾਂਗੇ। ਜਿਹੜੇ ਭਰਾ ਕੋਈ ਬੂਰੀ ਦਾ ਸ਼ੌਕੀਨ ਸ਼ੌਂਕ ਰੱਖਦੇ ਆ ਤੇ ਤੁਹਾਡਾ ਸ਼ੌਂਕ ਵੀ ਪੂਰਾ ਹੋ ਜੂ ਤੇ ਘਰੇ ਝੋਟੀ ਵੀ ਤਿਆਰ ਹੋ ਜੂ ਬੂਰੀ ਨਸਲ ਦੀ। ਤੇ ਰੇਟ ਵੀ ਬਾਈ ਬਿਲਕੁਲ ਵਾਜਬ ਕੀਤਾ। ਇਦੋਂ ਅੱਗੇ ਆ ਗਈ ਲਾਸਟ ਤੇ 7 ਨੰਬਰ ਕੱਟੀ।
ਹਾਂਜੀ ਬਾਈ, ਬਸ ਇਹ 13 ਕੁ ਮਹੀਨੇ ਦੀ ਕੱਟੀ ਹੈ।
13 ਮਹੀਨੇ ਉਮਰ ਆ ਗਈ ਇਹਦੀ 13 ਮਹੀਨੇ।
ਹਾਂਜੀ ਹਾਂਜੀ ਬਾਈ। ਹਾਂਜੀ।
ਤੇ ਤਕਰੀਬਨ ਸਾਰੀਆਂ ਕੱਟੀਆਂ ਦੰਦੋਂ ਖੀਰੀਆਂ ਹੀ ਆ, ਹਨਾ?
ਹਾਂਜੀ ਹਾਂਜੀ ਬਾਈ।
ਲਓ ਵੀ।
ਬਾਕੀ ਸਾਰੀਆਂ ਝੋਲੀਆਂ ਦੀਆਂ ਪੂਰੀਆਂ ਸਾਫ।
ਕਿੰਨੀ ਉਮਰ ਦੱਸਿਆ ਜੀ ਬਾਈ?
13 ਕੁ ਮਹੀਨਿਆਂ ਦੀ ਕੱਟੀ ਬਾਈ।
13 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ, ਸਾਲ ਦੇ ਲਗਭਗ ਮੰਨ ਕੇ ਮਹੀਨਾ ਵੱਧ ਬਸ।
ਬੇਲ ਬੂਲ ਪੂਰੀ ਹੈ ਬਈ ਕੱਟੀ ਦੀ।
ਹਾਂ, ਵੀਲ ਵੂਲ ਵੀ ਚੰਗੀ ਆ, ਬਾਕੀ ਸਿੰਗ ਵੀ ਹਾਂ ਛੋਟਾ ਸਿੰਗ, ਬਿਲਕੁਲ ਨਾ ਪਤਲਾ ਸਿੰਗ ਰੱਖੂਗੀ, ਨਾਲ ਵੀ ਮੋੜੂਗੀ, ਛੋਟਾ ਸਿੰਗ।
ਸਿੰਗੀ ਸੁੰਗੀ ਵੇਖ ਲੈ। ਹਾਂ, ਦਿਖਾ ਦੇ ਬਾਈ, ਸ਼ੌਕੀਨ ਆ ਬਾਈ ਪੂਰੀ ਕੱਟੀ। ਹਾਂ।
ਤੇ ਚਾਰ ਹੀ ਥਣ ਹੈਗੇ, ਤੋਰਾ ਤਾਰਾ ਇੱਕ ਨੰਬਰ ਆ। ਇਹ ਫਿਰ ਆਪਾਂ ਕਿੰਨੇ ਚ ਮਾਨਤਾਨ ਬਾਈ?
ਬਸ ਇਹਦਾ ਬਾਈ ਆਪਾਂ 15.5 ਦੇ ਵਿੱਚੋਂ ਮਾਨਤਾਨ ਕਰਦੇ ਹਾਂ।
15.5 ਚੋਂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, 15,500 ਰੁਪਏ ਦੇ ਵਿੱਚੋਂ 7 ਨੰਬਰ ਕੱਟੀ ਲਾਸਟ ਤੇ 15.5 ਚੋਂ ਮਾਨਤਾਨ ਬਾਈ ਕਹਿੰਦਾ ਵੀ ਹੋ ਜਾਊਗਾ।
ਹਾਂਜੀ ਬਾਈ। ਹਾਂਜੀ।
ਕੁੱਲ ਆ ਗਏ ਬਾਈ ਕੋਲੇ 7 ਨਗ, ਤੇ ਸੱਤਾਂ ਨਗਾਂ ਦੀ ਆਪਾਂ ਵੀਡੀਓ ਦੇ ਵਿੱਚ ਮੁੱਲ ਕਰਾਏ ਆ ਬਾਈ ਤੋਂ, ਤੇ ਸਾਰੀ ਡਿਟੇਲ ਆਪਾਂ ਲੈ ਤੀ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਕਰਨੀ ਹੈ। ਤੇ ਬਾਕੀ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਮਾਲਕ ਦੁਆਰਾ ਦੱਸੀ ਦਿੱਤੀ ਜਾਂਦੀ ਹੈ, ਤੇ ਜਿਹੜੀ ਡਿਟੇਲ ਮਾਲਕ ਦੱਸਦਾ ਉਹੀ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਬਾਈ ਰਾਮ ਦਾ ਨੰਬਰ ਹੈ ਜਿਹੜਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਬਹੁਤ ਸ਼ੌਕੀਨ ਕੱਟੀਆਂ ਤੇ ਚੰਗੇ ਨਗ ਆ ਬਾਈ ਕੋਲੇ, ਜਿਹੜੇ ਭਰਾ ਨੇ ਕਿਸੇ ਨੇ ਚੰਗੀ ਕੋਈ।
ਬਾਕੀ ਬਾਈ ਸਾਰੀਆਂ ਸਾਫ ਸੁਥਰੀਆਂ ਕੱਟੀਆਂ, ਕਿਸੇ ਦੇ ਕੋਈ ਗੰਢ ਮਰੋੜੀ ਕੋਈ ਕੁਛ ਨਹੀਂ ਬਾਈ ਕਿਸੇ ਦੇ।
ਠੀਕ ਆ ਵੀ, ਜਾਣੀ ਕਿ ਦੰਦੋਂ ਖੀਰੀਆਂ ਆਈਆਂ, ਕਿਸੇ ਦੇ ਕੋਈ ਗੰਢ ਮਰੋੜੀ ਨਹੀਂ, ਕਿਉਂਕਿ ਕਈ ਵਾਰੀ ਠੰਡ ਦਾ ਟਾਈਮ ਆ, ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਵਾਧੂ ਗੇੜਾ ਨਹੀਂ ਵੱਜਦਾ ਕਿਸੇ ਦਾ, ਹੈਨਾ?
ਹਾਂ ਹਾਂ, ਦੰਦੋਂ ਖੀਰੀਆਂ ਬਾਈ। ਹਾਂਜੀ ਹਾਂ ਬਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਆ ਦਾ ਬਾਈ।
9872531897 ਬਾਈ।
98725 31897 ਬਾਈ ਦਾ ਨੰਬਰ ਆ ਗਿਆ ਸੱਜਣੋ।
31 8।
ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ।